ਜੀ ਸਰ, ਜਿਹੜਾ ਰਾਤੀ ਪੁਲਿਸ ਪਾਰਟੀ ਜਿਹੜੀ ਹੈ ਉਹ ਰੇਡ ਕਰਨ ਗਈ ਸੀਗੀ ਤੇ ਉੱਤੇ ਹਮਲਾ ਕੀਤਾ ਗਿਆ।
ਮਾਨਯੋਗ SSP ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਮਾਈਨਿੰਗ ਜਿਹੜੀ ਨਜਾਇਜ਼ ਹੋ ਰਹੀ ਹੈ, ਉਹਨੂੰ ਰੋਕਥਾਮ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹਦੇ ਵਿੱਚ ਥਾਣੇ ਤੋਂ ਵੀ ਟੀਮਾਂ ਬਣੀਆਂ ਤੇ ਸਪੈਸ਼ਲ ਬ੍ਰਾਂਚ ਜਿਹੜੀ ਹੁੰਦੀ ਆ ਸਾਡੇ ਜ਼ਿਲ੍ਹੇ ਦੀ, ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਇਸੇ ਮੁਤੱਲਕ ਜਿਹੜਾ ਹੈਗਾ ਆ, ਸਪੈਸ਼ਲ ਬ੍ਰਾਂਚ ਦੀ ਟੀਮ ਬਜਵਾੜਾ ਤੋਂ ਜਦੋਂ ਆ ਰਹੀ ਸੀਗੀ ਤੇ ਇੱਕ ਟਰਾਲੀ ਜਿਹੜੀ ਹੈਗੀ ਰੇਤਾ ਦੀ ਉਹਨਾਂ ਨੇ ਜਾਂਦੇ ਦੇਖੀ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਉਹ ਇਲੀਗਲ ਮਾਈਨਿੰਗ ਕਰਕੇ ਜਿਹੜਾ ਹੈਗਾ ਰੇਤਾ ਲੈ ਕੇ ਉਹ ਆ ਰਿਹਾ ਸੀਗਾ। ਤੇ ਉਹਨੂੰ ਜਦੋਂ ਥਾਣੇ ਜਾਣ ਵਾਸਤੇ ਲਿਆਉਣ ਲੱਗੇ ਤਾਂ ਉਹਨੇ ਆਪਣਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਾਡੇ ਜਿਹੜੇ ਯਾਰ ਦੋਸਤ ਉੱਥੇ ਮੌਕੇ ਤੇ ਬੁਲਾ ਲਏ, ਜਿਨ੍ਹਾਂ ਨੇ ਜਿਹੜਾ ਹੈਗਾ ਆ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਮਿਸਬਿਹੇਵ ਕੀਤਾ, ਜਿਸ ਸੰਬੰਧੀ ਜਿਹੜਾ ਹੈ ਅਸੀਂ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕੀਤਾ ਆ 354, 354, 100, 186 ਤੇ ਮਾਈਨਿੰਗ ਐਕਟ ਦੇ ਤਹਿਤ, ਤੇ ਇੱਕ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਆ ਤੇ ਬਾਕੀ ਜਿਹੜੇ ਹੈਗੇ ਦੋਸ਼ੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਾਂਗੇ।